ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਹੀ ਆਪਣੇ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਦਾਸ ਬ੍ਰਾਂਡ ਦੇ ਕੱਟ ਪੀਸ। ਦਾਸ ਦੇ ਵੀ ਹੋਣਗੇ ਵਿੱਚ ਤੇ ਰਸ਼ੀਆ ਬ੍ਰਾਂਡ ਦੇ ਵੀ ਆਪਾਂ ਦੋਨੇ ਲੈ ਕੇ ਆਏ ਹਾਂ ਜੀ। ਦੋਨੇ ਬ੍ਰਾਂਡ ਦੇ, ਦੋਨੇ ਕੰਪਨੀਆਂ ਲੈ ਕੇ ਆਏ ਜੀ। ਵਿੱਚ ਤੁਹਾਨੂੰ ਰਾਮਟੈਕਸ ਤੇ ਕੱਟ ਪੀਸ ਵੀ ਦੇਖਣ ਨੂੰ ਮਿਲਣਗੇ, ਕਿਉਂਕਿ ਇਹ ਵਾਲੀ ਵੀਡੀਓ ਆਪਾਂ ਇੱਕ ਮਿਕਸ ਦੇ ਚਾਰਟ ਤੇ ਜੀ ਤੇ ਮੈਚਿੰਗਾਂ ਤੇ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਜੀ ਸ਼ਰਟ ਪੀਸ ਜਿਵੇਂ 3 ਮੀਟਰ ਦਾ ਹੋ ਗਿਆ ਜਾਂ 3.5 ਮੀਟਰ ਦੇ, ਉਹ ਸ਼ੋਅ ਕਰਾਂਗੇ। ਬੇਨਤੀ ਹੈ ਜੀ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ। ਆਪਾਂ ਇੱਦਾਂ ਦੀਆਂ ਹੋਰ ਵੀ ਨਵੀਆਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਫੇਰ ਹਾਜ਼ਰ ਹੋਏ ਹਾਂ ਇੱਕ ਸੋਹਣੀ ਜੀ ਤੇ ਥੋੜ੍ਹੇ ਜਿਹੇ ਸਟਾਕ ਵਾਲੀ ਵੀਡੀਓ ਤੇ, ਜਿਹੜੀ ਕਿ ਕਹਿੰਦੇ ਹੁੰਦੇ ਕਿ ਛਾਂਟਵੇਂ ਜਿਹੇ ਪੀਸ ਨੇ, ਉਹ ਵਾਲੇ ਆਪਣੇ ਕੋਲੇ ਅਵੇਲੇਬਲ ਨੇ। ਤੇ ਇਹਦੇ ਵਿੱਚ ਜੀ ਤੁਹਾਨੂੰ ਕੱਪੜਾ ਵੀ ਕਈ ਤਰ੍ਹਾਂ ਦਾ ਦਿਖਾਵਾਂਗੇ ਆਪਾਂ, ਜਿਵੇਂ ਕਿ ਰਸ਼ੀਆ ਦੀ ਹੈ ਜੀ, ਰਸ਼ੀਆ ਦੀ ਕਾਟਨ ਲਾਨ ਮਿਲੇਗੀ ਤੇ ਦਾਸ ਦੀ ਤੁਹਾਨੂੰ ਲੀਵੀਆ ਕਾਟਨ ਮਿਲੇਗੀ ਜੀ। ਉਸ ਤੋਂ ਬਾਅਦ ਮਸ਼ਲੀਨ ਦੇ ਵੀ ਆਪਣੇ ਕੋਲੇ ਕੁਝ ਕੁ ਆਪਾਂ ਪੀਸ ਦਿਖਾਵਾਂਗੇ ਤੇ ਸ਼ਿਮਰ ਦੇ ਵੀ ਆਪਾਂ ਤੁਹਾਨੂੰ ਕੱਟ ਪੀਸ ਸ਼ੋਅ ਕਰਾਂਗੇ। ਸੂਟ ਵੀ ਬਣਾ ਕੇ ਦੇਵਾਂਗੇ ਜੀ ਤੁਹਾਨੂੰ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਅਗਰ ਤੁਸੀਂ ਵੀਡੀਓ ਸਕਿੱਪ ਕਰਦੇ ਹੋ ਤਾਂ ਸਕਿੱਪ ਕੀਤੀ ਵੀਡੀਓ ਬਹੁਤ ਕੁਝ ਛੱਡ ਜਾਂਦੀ ਹੈ। ਤੇ ਇਹਨਾਂ ਦਾ ਜਿਹੜਾ ਪ੍ਰਾਈਜ਼ ਆਪਾਂ ਜਿਹੜਾ ਦਾਸ ਬ੍ਰਾਂਡ ਦਾ ਹੈਗਾ ਤੇ ਰਸ਼ੀਆ ਦਾ ਤੇ ਮਸ਼ਲੀਨ ਦਾ ਜਿਹੜਾ ਵੀ ਆਪਾਂ ਵੀਡੀਓ ਦਿਖਾ ਰਹੇ ਹਾਂ, ਉਹਨਾਂ ਦਾ ਪ੍ਰਾਈਸ ਤੁਹਾਨੂੰ ਜੀ ਆਪਾਂ ਅਲੱਗ ਤੋਂ, ਤੁਸੀਂ ਆਪਾਂ ਨੂੰ ਸਕਰੀਨ ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਤੁਸੀਂ ਮੈਸੇਜ ਕਰੋ, ਇਹਨਾਂ ਦਾ ਪ੍ਰਾਈਸ ਜੀ ਆਪਾਂ ਅਲੱਗ ਤੋਂ ਦੱਸਾਂਗੇ। ਸਭ ਤੋਂ ਪਹਿਲਾਂ ਜੀ ਤੁਹਾਨੂੰ ਦਾਸ ਦੇ ਵਾਲੇ ਕੱਟ ਪੀਸ ਦਿਖਾ ਰਹੇ ਹਾਂ। ਦਾਸ ਦੇ ਵੀ ਦਿਖਾਵਾਂਗੇ, ਰਸ਼ੀਆ ਦੇ ਵੀ ਮਾਰਕਾ ਦਿਖਾਵਾਂਗੇ। ਦਾਸ ਦਾ ਜੀ 340 ਦਾ ਪੀਸ ਹੈ, ਬਲੈਕ ਕਲਰ ਦਾ ਪੀਸ। ਅਗਰ ਕਿਸੇ ਨੂੰ ਵੀ ਚਾਹੀਦਾ ਹੋਵੇ ਜੀ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਲਿਮਟਿਡ ਜਿਹਾ ਸਟਾਕ ਆ, ਜਿਵੇਂ ਕਿ ਤੁਹਾਨੂੰ ਪਤਾ ਇਹ ਬਹੁਤ ਘੱਟ ਹੀ ਇਹ ਵਾਲੇ ਪੀਸ ਆਉਂਦੇ ਨੇਗੇ ਗੱਠ ਦੇ ਵਿੱਚੋਂ। ਅਗਲਾ ਸਟਾਕ, ਅਗਲਾ ਪੀਸ ਹੈ ਜੀ, ਆ ਦੇਖੋ, ਇਹ ਵੀ ਦਾਸ ਬ੍ਰਾਂਡ ਦਾ 3 ਮੀਟਰ ਦੀ ਕੱਟ ਹੈ ਜੀ। ਕਿਸੇ ਨੂੰ ਵੀ ਚਾਹੀਦਾ ਹੋਵੇ, ਇਹ ਵਾਲਾ ਵੀ ਆਪਾਂ ਨੂੰ ਭੇਜ ਸਕਦੇ ਨੇ ਜੀ। ਲਓ ਜੀ, ਅਗਲਾ ਜੀ ਇਹ 320 ਦਾ ਪੀਸ ਹੈ ਜੀ, ਤੇ ਜਿਹੜਾ ਕਿ ਇਹ ਰਸ਼ੀਆ ਬ੍ਰਾਂਡ ਦਾ ਪੀਸ ਹੈ ਜੀ, ਰਸ਼ੀਆ ਦਾ ਪੀਸ ਹੈ 320 ਦਾ। ਲਓ ਜੀ, ਤੁਸੀਂ ਬਾਕੀ ਚੈੱਕ ਕਰੋ ਇਹਨਾਂ ਦਾ ਜੀ, ਡਿਜ਼ਾਈਨਿੰਗ ਵਗੈਰਾ ਵੀ ਚੈੱਕ ਕਰਦੇ ਜਾਈਓ ਨਾਲ ਨਾਲ। ਆਪਾਂ ਤੁਹਾਨੂੰ ਇਹਨਾਂ ਦਾ ਰੇਟ ਆ ਜਿਹੜਾ ਉਹ ਤੁਸੀਂ ਆਪਾਂ ਨੂੰ ਪਰਸਨਲੀ ਮੈਸੇਜ ਕਰ ਸਕਦੇ ਹੋ। ਇਹ ਰਸ਼ੀਆ ਦਾ ਜੀ ਇਹ ਸੂਟ ਆ ਪੂਰਾ 360 ਦਾ, 360 ਦੀ ਇਹ ਸ਼ਰਟ ਆ, ਸ਼ਰਟ ਆ ਜੀ 360 ਦੀ। ਅਗਰ ਚਾਹੀਦੀ ਹੋਵੇ, ਜਿਵੇਂ ਕੋਡ ਸੈੱਟ ਬਣਾਉਣੇ ਨੇ, ਅੱਜ ਕੱਲ੍ਹ ਬਹੁਤ ਟਰੈਂਡ ਚੱਲ ਰਿਹਾ ਕੋਡ ਸੈੱਟ ਦਾ। ਬਾਕੀ ਮਾਰਕਾ ਚੈੱਕ ਕਰ ਸਕਦੇ ਹੋ ਜੀ ਤੁਸੀਂ, ਜਿਹੜੇ ਦਾ ਮਾਰਕਾ ਹੈਗਾ ਰਸ਼ੀਆ ਦਾ, ਤੇ ਕਲਰ ਵੀ ਤੁਹਾਨੂੰ ਇਹ ਰਸ਼ੀਆ ਆਪਣੇ ਆਪ ਹੀ ਇਹਦੇ ਉੱਪਰ ਲਿਖ ਕੇ ਦੇ ਦਿੰਦਾ ਹੁੰਦਾ ਗਾ ਕਿ ਸੀ ਯੈਲੋ ਇਸ ਦਾ ਕਲਰ ਹੈ ਤੇ ਪਿਆਰਾ ਜਿਹਾ ਕਲਰ ਹੈ। ਉਸ ਤੋਂ ਬਾਅਦ ਜੀ ਅਗਲਾ ਪੀਸ ਦਾਸ ਦਾ, ਬਿਲਕੁਲ ਨਵਾਂ ਪੀਸ ਹੈ ਜੀ ਇਹ, ਤੇ ਤੁਸੀਂ ਦੇਖ ਸਕਦੇ ਹੋ ਲੀਵੀਆ ਕਾਟਨ ਬਾਈ ਸਿਮਰ 340। ਇਹ ਡਿਜ਼ਾਈਨ ਵੀ ਮੇਰੇ ਖਿਆਲ 'ਚ ਪਹਿਲੀ ਵਾਰੀ ਆਏਗਾ, ਕਿਉਂਕਿ ਪਹਿਲਾਂ ਇਹ ਡਿਜ਼ਾਈਨ ਸ਼ੋਅ ਨਹੀਂ ਹੋਇਆ।
340 ਦਾ ਪੀਸ ਹੈ ਜੀ ਇਹ। ਉਸ ਤੋਂ ਬਾਅਦ 360 ਦਾ ਜੀ, ਰਸੀਆ ਬ੍ਰਾਂਡ ਦਾ ਪੀਸ ਆ। ਤੇ ਅਗਰ ਤੁਹਾਨੂੰ ਕਿਸੇ ਨੂੰ ਵੀ ਇਹ ਵਾਲੇ ਪੀਸ ਚਾਹੀਦੇ ਹੋਣ ਤਾਂ ਜ਼ਰੂਰ ਜੀ ਇੱਕ ਵਾਰੀ ਸੰਪਰਕ ਕਰੋ, ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਬਾਕੀ ਤੁਸੀਂ ਜੀ ਅਗਰ ਆਪਣੀ ਸ਼ਾਪ ਤੇ ਵੀ ਆਉਣਾ ਚਾਹੁੰਦੇ ਹੋ, ਵਿਜ਼ਿਟ ਕਰਨਾ ਚਾਹੁੰਦੇ ਹੋ, ਦੂਰ ਵਾਲੇ ਕਸਟਮਰਾਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਫੋਨ ਕਰਕੇ ਜ਼ਰੂਰ ਆਇਆ ਕਰੋ ਜੀ, ਕਿਉਂਕਿ ਸਟਾਕ ਆਪਣੇ ਕੋਲੇ ਕਦੇ-ਕਦੇ ਆਊਟ ਹੋ ਜਾਂਦਾ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਵੀਡੀਓ ਨੂੰ। ਸਾਰੇ ਹੀ ਪਾਰਸਲ ਨੇ ਜਿਹੜੇ ਕਿ ਉਹ ਔਨਲਾਈਨ ਹੋ ਜਾਂਦੇ ਨੇ ਤੇ ਇੱਥੇ ਆਪਣੇ ਕੋਲੇ ਜਿਹੜਾ ਕਿ ਸਟਾਕ ਥੋੜ੍ਹਾ ਘੱਟ ਰਹਿ ਜਾਂਦਾ ਹੈਗਾ। ਤੁਸੀਂ ਫੋਨ ਕਰਕੇ ਜ਼ਰੂਰ ਆਇਆ ਕਰੋ, ਆਪਾਂ ਤੁਹਾਨੂੰ ਦੱਸ ਦਿਆ ਕਰਾਂਗੇ ਅਗਰ ਕੋਈ ਸਟਾਕ ਹੁੰਦਾ ਤਾਂ, ਵੈਸੇ ਤਾਂ ਹੁੰਦਾ ਹੀ ਹੈਗਾ। ਤੇ ਆਹ ਦੇਖੋ ਜੀ, 370 ਦਾ ਪੀਸ ਆ ਤੇ ਇਹਦੇ ਵਿੱਚ ਤੁਸੀਂ ਬਾਕੀ ਚੈੱਕ ਵੀ ਕਰ ਸਕਦੇ ਹੋ। ਆਹ ਲਓ ਜੀ, 370 ਦਾ ਪੀਸ ਹੈ ਜੀ ਇਹ। ਹੁਣ ਜੀ ਆਪਾਂ ਸ਼ੋਅ ਕਰਾਂਗੇ ਤੁਹਾਨੂੰ ਮੈਚਿੰਗਾਂ, ਜਿਹੜੀ ਕਿ ਮੈਚਿੰਗਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਹੁਣ ਵੀ ਬਹੁਤ ਜ਼ਿਆਦਾ ਡਿਮਾਂਡ ਰਹਿਣੀ ਇਹਨਾਂ ਦੀ। 2.5 ਮੀਟਰ ਦੀ ਸ਼ਰਟ ਆ ਜੀ ਤੇ ਬਾਟਮ ਦਾ ਕੱਪੜਾ ਤੁਹਾਨੂੰ ਐਕਸਟਰਾ ਮਿਲੇਗਾ। ਬਾਟਮ ਦਾ ਕੱਪੜਾ ਦੱਸਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਆਪਾਂ ਨੂੰ ਵੀ, ਤੇ ਕਿਉਂਕਿ ਬਾਟਮ ਦਾ ਕੱਪੜਾ ਆਪਾਂ ਐਕਸਟਰਾ ਦੱਸਦੇ ਹੁੰਦੇ ਹਾਂ। ਅਗਰ ਕੋਈ ਘੱਟ ਹੁੰਦਾ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਕਿ ਬਾਟਮ ਦਾ ਕੱਪੜਾ ਘੱਟ ਹੈ। 2.5 ਮੀਟਰ ਦਾ ਸੂਟ ਹੈ ਜੀ ਇਹ, ਸ਼ਰਟ ਆ ਤੇ 5 ਮੀਟਰ ਦੀ ਆਹ ਪੂਰਾ 5 ਮੀਟਰ ਆ। ਇਹ ਵੀ ਸੇਮ ਆ ਜੀ, ਦੋ ਕਲਰ ਮਿਲ ਜਾਣਗੇ। ਅਗਰ ਤੁਹਾਨੂੰ ਦੋ ਕਲਰ ਚਾਹੀਦੇ ਹੋਣ ਤਾਂ ਜੀ ਆਪਾਂ ਨੂੰ ਤੁਸੀਂ ਮੈਸੇਜ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ। ਬਟ ਫਟਾਫਟ ਜੀ ਮੈਸੇਜ ਕਰੋ, ਕਿਉਂਕਿ ਇਹ ਵਾਲੇ ਪੀਸ ਅਗਰ ਸੋਲਡ ਆਊਟ ਹੋ ਗਏ ਤਾਂ ਸ਼ਾਇਦ ਹੀ ਤੁਹਾਨੂੰ ਮਿਲਣ, ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਰਹਿੰਦੀ ਹੈ ਮੈਚਿੰਗ ਸੂਟਾਂ ਦੀ। ਆਹ ਦੇਖੋ ਜੀ, 275, ਸ਼ਰਟ ਦਾ ਕੱਪੜਾ ਵੀ ਐਕਸਟਰਾ ਮਿਲੇਗਾ ਜੀ ਤੁਹਾਨੂੰ। 275 ਹੈ ਜੀ ਤੇ ਇਹਦੀ ਬਾਟਮ ਵੀ 275 ਹੈ, 2.5 ਤੋਂ ਪਲੱਸ ਹੀ ਕੱਪੜਾ ਜੀ ਇਹਨਾਂ ਦਾ। ਆਹ ਤੁਸੀਂ ਦੇਖ ਸਕਦੇ ਹੋ, ਰਸੀਆ ਬ੍ਰਾਂਡ ਦਾ ਜੀ, ਪਿਆਰਾ ਜਿਹਾ ਪੀਸ ਆ ਤੇ ਆਫ ਵਾਈਟ ਜੀ ਨਾਲ ਵਾਈਟ ਕਲਰ ਦੇ ਨਾਲ ਲੱਗੀ ਹੋਈ ਹੈ ਜੀ, ਕਰੀਮ ਕਲਰ ਦੀ ਬਾਟਮ ਲਾਈ ਹੋਈ ਹੈ ਇਸ ਦੇ ਨਾਲ ਤੇ ਮੈਚਿੰਗ ਬਹੁਤ ਸੋਹਣੀ ਹੈ ਜੀ ਇਹਨਾਂ ਦੀ। ਅਗਰ ਚਾਹੀਦਾ ਹੋਵੇ ਜੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਆ ਲਓ ਜੀ, ਉਸ ਤੋਂ ਬਾਅਦ ਰਸ਼ੀਆ ਦਾ ਹੀ ਹੈ ਜੀ ਇਹ ਵਾਲਾ ਪੀਸ ਵੀ, ਨਾਲ ਖਾਦੀ ਦੀ ਬਾਟਮ ਲੱਗੀ ਹੋਈ ਹੈ, ਖਾਦੀ ਕਾਟਨ ਦੀ ਬਾਟਮ ਲੱਗੀ ਹੋਈ ਹੈ ਜੀ। ਤੇ ਇਹਦਾ ਕਲਰ ਵੀ ਤੁਸੀਂ ਦੇਖ ਸਕਦੇ ਹੋ ਜੀ ਰਸ਼ੀਆ ਦਾ। ਫਟਾਫਟ ਜੀ ਭੇਜ ਦਿਓ ਤੁਸੀਂ। ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ, ਕਿਉਂਕਿ ਜ਼ਿਆਦਾ ਲੰਬੀ ਵੀਡੀਓ ਤੁਸੀਂ ਦੇਖਣ ਲੱਗ ਜਾਂਦੇ ਹੋ, ਜਦੋਂ ਤੁਸੀਂ ਵੀਡੀਓ ਦੇਖ ਕੇ ਹਟ ਜਾਂਦੇ ਹੋ ਤੇ ਆਪਾਂ ਨੂੰ ਮੈਸੇਜ ਕਰਦੇ ਹੋ, ਇਹ ਵਾਲੇ ਪੀਸ ਜੀ ਨਾਲ ਦੀ ਨਾਲ ਸੋਲਡ ਆਊਟ ਹੋ ਜਾਂਦੇ ਨੇ। ਇਹ 2 ਮੀਟਰ ਦੀ ਖਾਦੀ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ ਜੀ, ਲਵੈਂਡਰ ਜਿਹਾ ਕਲਰ ਹੈ, ਪਿਆਰਾ ਜਿਹਾ ਪੀਸ ਹੈ ਜੀ, ਰਸੀਆ ਬ੍ਰਾਂਡ ਦਾ ਜੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਮਾਰਕਾ ਹਰ ਇੱਕ ਇਹਦੇ ਉੱਪਰ ਤੁਹਾਨੂੰ ਮਿਲੇਗਾ। ਆਪਣਾ ਬ੍ਰਾਂਡ ਦਾ ਕੰਮ ਆ ਜੀ, ਕੋਈ ਇਹੋ ਜਿਹਾ ਕੰਮ ਨਹੀਂ ਕਿ ਆਪਾਂ ਕੋਈ ਲੋਕਲ ਇਹਦੇ ਕੱਪੜਾ ਦੇ ਰਹੇ ਹਾਂ ਤੁਹਾਨੂੰ। 2 ਮੀਟਰ ਦੀ ਸ਼ਰਟ ਆ ਜੀ ਤੇ 2 ਮੀਟਰ ਦੀ ਬਾਟਮ ਆ, ਬਲੈਕ ਕਲਰ ਹੈ ਜੀ ਇਹ। ਅਗਰ ਕਿਸੇ ਵੀ ਮੇਰੀ ਭੈਣ ਦਾ 4 ਕੁ ਮੀਟਰ ਦਾ ਸੂਟ ਬਣਦਾ ਹੋਵੇ, ਜਿਵੇਂ 2 ਕੁ ਮੀਟਰ ਦੀ ਸ਼ਰਟ ਬਣ ਜੇ, 2 ਕੁ ਮੀਟਰ ਦੀ ਬਾਟਮ ਬਣ ਜੇ, ਤਾਂ ਇਹਨਾਂ ਵਿੱਚੋਂ ਬਣਵਾ ਸਕਦੇ ਨੇ ਜੀ। ਬਾਕੀ ਪੀਸ ਵੀ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਦਾ ਪੀਸ ਹੈ ਜੀ ਇਹ, ਮੈਚਿੰਗ ਵੀ ਇਹਦੇ ਨਾਲ ਬਲੈਕ ਬਾਟਮ ਦੀ ਕੀਤੀ ਹੋਈ ਹੈ। ਅਗਲਾ ਪੀਸ ਹੈ ਜੀ ਆ ਦੇਖੋ, ਕਰੋ ਜੀ ਚੈੱਕ। ਇਹ ਬੁਟੀਕ ਪੀਸ ਨੇ ਜੀ, ਬਿਲਕੁਲ ਡਿਜ਼ਾਈਨ ਕੀਤੇ ਹੋਏ ਨੇ ਜਿਹੜੇ। ਇਹਦੇ ਨਾਲ ਜੀ ਖਾਦੀ ਦੀ ਬਾਟਮ ਲੱਗੀ ਹੋਈ ਹੈ ਤੇ ਬਿਲਕੁਲ ਹੀ ਮੈਚਿੰਗ, ਇੱਕ ਨੰਬਰ ਦੀ ਮੈਚਿੰਗ ਆ ਜੀ। ਪ੍ਰਾਈਜ਼ ਇਹਨਾਂ ਦਾ ਜੀ ਤੁਸੀਂ ਸਾਨੂੰ ਮੈਸੇਜ ਕਰੋ, ਤੁਸੀਂ ਮੈਸੇਜ ਕਰੋ ਜੀ, ਸਕਰੀਨ ਤੇ ਨੰਬਰ ਚੱਲ ਰਿਹਾ, ਉਦੋਂ ਆਪਾਂ ਤੁਹਾਨੂੰ ਜੀ ਇਹਦਾ ਡਿਟੇਲ ਵੀ ਸੈਂਡ ਕਰ ਦਾਂਗੇ ਇਹਦਾ ਪ੍ਰਾਈਜ਼। ਹੁਣ ਜੀ ਇਹ ਵਾਲਾ ਪੀਸ ਹੈ, ਜਿਹੜੀ ਇਹਦੀ ਸ਼ਰਟ ਹੈ ਜੀ ਸਿਮਰ ਦੀ ਲੱਗੀ ਹੋਈ ਹੈ ਜੀ ਤੇ ਇਹਦੇ ਨਾਲ ਜੀ ਰਸੀਆ ਦੀ ਬਾਟਮ ਲੱਗੀ ਹੋਈ ਹੈ ਤੇ ਸਿਮਰ ਦੀ ਸ਼ਰਟ। ਬਾਕੀ ਡਿਜ਼ਾਈਨਿੰਗ ਚੈੱਕ ਕਰੋ ਜੀ ਤੁਸੀਂ, ਕੱਪੜੇ ਦੇ ਵਿੱਚ ਕੋਈ ਲਾਂਭਾ ਨਹੀਂ ਆਏਗਾ, ਕੋਈ ਰੰਗ ਨਹੀਂ ਫੇਡ ਹੋਏਗਾ ਜੀ। ਆਪਾਂ ਕਹਿੰਦੇ ਹੁੰਦੇ ਕਿ ਘਸ ਘਸ ਕੇ ਪਾਟਣ ਵਾਲਾ ਕੱਪੜਾ ਜੀ। ਅਗਲਾ ਪੀਸ ਜੀ 320 ਸ਼ਰਟ ਦਾ ਕੱਪੜਾ ਜੀ, 3.25 ਮੀਟਰ ਦਾ। ਉਸ ਤੋਂ ਬਾਅਦ ਜਿਹੜੀ ਬਾਟਮ ਲੱਗੀ ਹੋਈ ਹੈ ਇਹਦੇ ਨਾਲ ਖਾਦੀ ਦੀ ਕਰੀਮ ਕਲਰ ਦੀ ਨਾਲ ਬਾਟਮ ਲੱਗੀ ਹੋਈ ਹੈ, ਬਿਲਕੁਲ ਸੇਮ ਤੇ ਸੇਮ ਕਲਰ ਹੈ ਜੀ। ਤੇ ਅਗਰ ਕਿਸੇ ਨੂੰ ਵੀ ਚਾਹੀਦਾ ਹੋਵੇ ਇਹ ਵਾਲਾ ਪੀਸ ਤਾਂ ਜ਼ਰੂਰ ਕਰੋ ਜੀ ਸੰਪਰਕ, ਸਕਰੀਨ ਤੇ ਨੰਬਰ ਚੱਲ ਰਿਹਾ ਆਪਣਾ। ਉਸ ਤੋਂ ਬਾਅਦ ਜੀ ਇਹ ਵਾਲਾ ਪੀਸ ਹੈ ਰਸ਼ੀਆ ਦੀ ਬਾਟਮ ਜੀ, ਨਾਲ ਰਸ਼ੀਆ ਦੀ ਸ਼ਰਟ ਹੈ ਜੀ, ਖਾਦੀ ਦੇ ਨਾਲ ਬਾਟਮ ਲੱਗੀ ਹੋਈ ਹੈ ਜੀ। ਮੈਚਿੰਗ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਕੱਪੜਾ ਤੁਹਾਨੂੰ ਪੂਰਾ ਮਿਲੇਗਾ, ਕੱਪੜੇ ਬਾਰੇ ਵੀ ਆਪਾਂ ਤੁਹਾਨੂੰ ਦੱਸ ਦਾਂਗੇ। ਸਕਰੀਨ ਤੇ ਨੰਬਰ ਚੱਲ ਰਿਹਾ ਜਿਹੜਾ, ਉਸ ਨੰਬਰ ਦੇ ਉੱਪਰ ਜੀ ਤੁਸੀਂ ਸੰਪਰਕ ਕਰੋ। ਘਰ ਬੈਠੇ ਵੀ ਇਹ ਵਾਲਾ ਸੂਟ ਜੀ ਪ੍ਰੋਵਾਈਡ ਕਰਵਾ ਦਾਂਗੇ, ਹੋਮ ਡਿਲੀਵਰੀ ਦੀ ਫੈਸਿਲਿਟੀ ਅਵੇਲੇਬਲ ਆ। ਲਓ ਜੀ, ਅਗਲਾ ਪੀਸ ਹੈ ਜੀ, ਇਹ 220 ਦੀ ਸ਼ਰਟ ਹੈ ਜੀ, ਬਾਟਮ ਹੈ ਜੀ। ਬਾਟਮ ਦਾ ਕੱਪੜਾ ਵੀ ਤੁਹਾਨੂੰ ਐਕਸਟਰਾ ਹੀ ਹੁੰਦਾ ਜੀ ਇਹਦਾ। ਇਹਦਾ ਕੱਪੜਾ 2.5 ਮੀਟਰ ਹੈ ਜੀ, 2.5 ਮੀਟਰ ਦੀ ਤੁਹਾਡੀ ਬਾਟਮ ਬਹੁਤ ਵਧੀਆ ਬਣੇਗੀ। ਲਓ ਜੀ, ਇਹ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਜਿਹੜਾ ਕਿ ਇਹ ਵਾਲਾ ਮੈਚਿੰਗ ਹੈ। ਅਗਲੀ ਮੈਚਿੰਗ ਵੀ ਆਪਾਂ ਸ਼ੋਅ ਕਰਾਂਗੇ। ਲਓ ਜੀ, ਇਹ ਵਾਲੀ ਜੀ ਸ਼ਰਟ ਮਸ਼ਲੀਨ ਦੀ ਹੈ ਤੇ ਬਾਟਮ ਇਹਦੇ ਨਾਲ ਜੀ ਇਹਦੇ ਲੱਗੀ ਹੋਈ ਹੈ ਕਾਟਨ ਲਾਨ ਦੀ, ਇਹਦੇ ਨਾਲ ਬਾਟਮ ਲੱਗੀ ਹੋਈ ਹੈ। ਬਾਟਮ ਦਾ ਕੱਪੜਾ ਵੀ ਤੁਸੀਂ ਦੇਖ ਸਕਦੇ ਹੋ ਜੀ, ਰਸੀਆ ਦਾ ਜੀ, ਰਸੀਆ ਦਾ ਇਹ ਫੈਬਰਿਕ ਹੈ ਜੀ, ਕਾਟਨ ਲਾਨ। ਆ ਲਓ ਜੀ ਮੈਚਿੰਗ ਬਸ ਤੁਸੀਂ ਦੇਖਦੇ ਜਾਈਓ, ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੈਚਿੰਗਾਂ ਕਿੱਦਾਂ ਦੀਆਂ ਲੱਗੀਆਂ। ਹੁਣ ਜੀ ਆਪਾਂ ਸ਼ੋਅ ਕਰਾਂਗੇ ਸ਼ਰਟ ਪੀਸ। ਆਪਾਂ ਬਸ ਦੋ ਤਿੰਨ ਕੀ ਸ਼ਰਟ ਪੀਸ ਸ਼ੋਅ ਕਰਾਂਗੇ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਰਹੀ ਹੈ ਜੀ, ਆਪਾਂ ਜ਼ਿਆਦਾ ਲੰਬੀ ਵੀਡੀਓ ਨਹੀਂ ਕਰਦੇ ਹੈਗੇ। ਆ ਲਓ ਜੀ, ਵੈਸੇ 280 ਸ਼ਰਟ ਹੈ ਜੀ। ਅਗਰ ਇਸ ਤਰ੍ਹਾਂ ਇਹਨਾਂ ਨੂੰ ਜੋੜ ਕੇ ਬਣਾਉਣਾ ਹੋਵੇ ਤਾਂ ਇਹਨਾਂ ਦੋਨਾਂ ਦਾ ਸਕਰੀਨਸ਼ਾਟ ਭੇਜ ਦਿਓ, ਦੋਨੇ ਇਹ ਪੀਸ ਤੁਹਾਨੂੰ ਭੇਜ ਦਾਂਗੇ, 370 ਪਲੱਸ 280, ਠੀਕ ਹੈ ਜੀ। ਅਗਲੀ ਆਪਾਂ ਸ਼ਰਟ ਵੀ ਤੁਹਾਨੂੰ ਸ਼ੋਅ ਕਰਾਂਗੇ। ਆ ਲਓ ਜੀ, 280 ਦੀ। ਬਸ ਹੁਣ ਆਪਾਂ ਜ਼ਿਆਦਾ ਲੰਬੀ ਨਹੀਂ ਵੀਡੀਓ ਨੂੰ ਕਰਦੇ ਕਿਉਂਕਿ ਅਗਲੀ ਵੀਡੀਓ 'ਚ ਵੀ ਆਪਾਂ ਕੁਝ ਕੰਟੈਂਟ ਪਾਵਾਂਗੇ। ਆਪਾਂ ਫਟਾਫਟ ਤੁਹਾਨੂੰ ਦਿਖਾਈ ਜਾਂਦੇ ਹਾਂ ਜੀ ਇਹ ਦੋ ਸ਼ਰਟਾਂ ਤੇ ਆਹ ਤੀਸਰੀ ਸ਼ਰਟ ਹੈ ਜੀ। ਇਹ ਵਾਲੀ ਦੇਖ ਕੇ ਤੁਸੀਂ ਬਾਕੀ ਦੇਖ ਸਕਦੇ ਹੋ, ਇਹਨਾਂ ਦਾ ਸਟੱਫ ਵੀ ਬਹੁਤ ਘੈਂਟ ਆ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਤੁਸੀਂ ਮੈਸੇਜ ਕਰੋ।
ਆ ਲਓ ਜੀ, ਹੁਣ ਵਾਰੀ ਹੈ ਸੂਟਾਂ ਦੀ, ਕਿਉਂਕਿ ਵੀਡੀਓ ਦੇ ਆਪਾਂ ਐਂਡ ਦੇ ਵਿੱਚ ਸੂਟ ਤਾਂ ਜ਼ਰੂਰ ਦਿਖਾਉਣੇ ਹੁੰਦੇ ਆ। 360 ਦਾ ਜੀ, ਵੱਡੇ ਪਣੇ ਦਾ ਜੀ ਇਹ ਸੂਟ ਹੈ, ਪ੍ਰੋਪਰ ਸੂਟ ਹੈ ਜੀ ਇਹ ਪੂਰਾ ਸੂਟ। ਉਸ ਤੋਂ ਬਾਅਦ ਜੀ ਪੀਸਾਂ ਦੀ ਗੱਲ ਕਰੀਏ, ਆ ਲਓ ਜੀ, ਇਹ ਤਿੰਨ ਪੀਸਾਂ ਨੂੰ ਜੋੜ ਕੇ ਜੀ ਇਹ 4.25 ਮੀਟਰ ਦਾ ਪੀਸ ਹੈ ਜੀ। ਉੱਪਰ ਲਿਖਿਆ ਵੀ ਹੋਇਆ ਜੀ 340 .50 .35 ਜਿੰਨਾ ਵੀ ਹੁੰਦਾ। ਬਾਕੀ ਇਹਦੇ ਬਾਰੇ ਤੁਹਾਨੂੰ ਆਪਾਂ ਦੱਸ ਦਾਂਗੇ, ਤੁਸੀਂ ਆਪਣਾ ਸੰਪਰਕ ਕਰੋ ਜੀ। ਅਗਲਾ ਪੀਸ ਹੈ ਜੀ 420 ਦਾ, 4.25 ਮੀਟਰ ਦਾ ਪੀਸ ਹੈ ਜੀ। ਅਗਲਾ ਪੀਸ ਹੈ ਜੀ 430 ਦਾ। ਲਓ ਜੀ, ਆਪਾਂ ਜਲਦੀ ਜਲਦੀ ਉਹ ਕਰਾਂਗੇ। ਅਗਲਾ ਪੀਸ ਹੈ ਜੀ 460 ਦਾ। ਅਗਲੇ ਇਹ ਵਾਲੇ ਪੀਸ ਹੈ ਜੀ, ਇੱਕ ਪੀਸ 220 ਦਾ, 270 ਦਾ, ਦੋ ਇਹਦੇ ਵਿੱਚ ਜੀ ਸੂਟ ਬਣ ਜਾਏਗਾ ਪ੍ਰੋਪਰ ਜੀ। ਅਗਲਾ ਦਿਖਾਓ ਜੀ। ਆ ਲਓ ਜੀ, ਪੂਰਾ ਸੂਟ ਹੈ ਜੀ ਇਹ ਸ਼ਿਮਰ ਦਾ। ਉਮੀਦ ਕਰਦੇ ਹਾਂ ਜੀ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਜੀ ਕਰੋ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ ਜੀ।